ਆ ਲਓ ਜੀ, ਹੁਣ ਆਪਾਂ ਬਣਾਵਾਂਗੇ ਡੋਸਾ, ਜਿਹਦੇ ਲਈ ਆਪਾਂ ਲਈ ਆ ਮਾਹਾਂ ਦੀ ਦਾਲ, ਜਿਹੜੀ ਬਗੈਰ ਛਿਲਕੇ ਤੋਂ ਹੁੰਦੀ ਆ। ਉਹਨੂੰ ਮੈਂ ਪਹਿਲਾਂ ਭਿਉਂ ਕੇ ਰੱਖਤਾ ਸੀਗਾ 3-4 ਘੰਟੇ ਪਹਿਲਾਂ। ਤੁਸੀਂ ਓਵਰਨਾਈਟ ਵੀ ਉਹਨੂੰ ਭਿਉਂ ਸਕਦੇ ਹੋ। ਤੇ ਨਾਲ ਹੀ ਲਏ ਨੇ ਆਪਾਂ ਚੌਲ। ਚੌਲਾਂ ਨੂੰ ਵੀ ਮੈਂ ਸੇਮ ਪ੍ਰੋਸੀਜਰ ਦੇ ਨਾਲ ਪਹਿਲਾਂ ਭਿਉਂ ਕੇ ਰੱਖਤਾ ਸੀ ਤੇ ਹੁਣ ਮੈਂ ਇਹਨਾਂ ਦੋਨਾਂ ਚੀਜ਼ਾਂ ਨੂੰ ਗ੍ਰਾਈਂਡ ਕਰ ਲਿਆ। ਤੇ ਸੂਜੀ ਲਈ ਆ, ਸੂਜੀ ਦੇ ਆਪਾਂ 3-4 ਚਮਚੇ ਪਾਵਾਂਗੇ ਇਹਦੇ ਵਿੱਚ। ਤੇ ਇੱਕ ਈਨੋ ਦਾ ਪਾਊਚ ਲਿਆ ਵਾ ਤੇ ਨਮਕ। ਆ ਮੈਂ ਚੌਲ ਤੇ ਮਾਹਾਂ ਦੀ ਦਾਲ ਨੂੰ ਮਿਕਸ ਕਰ ਲਿਆ ਤੇ ਇਹਦੇ ਵਿੱਚ ਆਹ ਆਪਾਂ 3 ਚਮਚੇ ਸੂਜੀ ਦੇ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ।
ਚਲਿਏ ਆਪਾਂ ਦੇਖੀਏ।
ਹੁਣ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਜਿਹੜੀ ਮੈਂ ਇਹਨਾਂ ਦੀ ਕੁਆਂਟਿਟੀ ਲਈ ਸੀਗੀ, ਉਹ ਮੈਂ ਜਿਹੜੀ ਦਾਲ ਸੀ ਉਹ ਮੈਂ ਇੱਕ ਕੌਲੀ ਲਈ ਸੀਗੀ ਤੇ ਜਿਹੜੀ ਮੈਂ ਚੌਲਾਂ ਦੇ ਉਹ ਮੈਂ ਅੱਧੀ ਕੌਲੀ ਲਈ ਸੀ ਤੇ ਸੂਜੀ ਦੇ ਮੈਂ ਇਹਦੇ ਵਿੱਚ ਪਾਏ ਨੇ 4 ਚਮਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਕੇ 5 ਤੋਂ 7 ਮਿੰਟ ਲਈ ਰੱਖ ਦੇਣਾ, ਕਿਉਂਕਿ ਸੂਜੀ ਫੁੱਲਦੀ ਹੁੰਦੀ ਆ। ਤੇ ਫਿਰ ਆਪਾਂ ਅਗਲਾ ਪ੍ਰੋਸੀਜਰ ਕਰਦੇ ਆਂਗੇ। ਆ ਜੋ ਆਪਾਂ ਡੋਸੇ ਲਈ ਬੈਟਰ ਤਿਆਰ ਕੀਤਾ ਸੀਗਾ, ਉਹਦੇ ਵਿੱਚ ਆਪਾਂ 1 ਚਮਚ ਨਮਕ ਦਾ ਪਾ ਦਾਂਗੇ ਤੇ ਇਨੋ ਸਾਲਟ ਪਾ ਦਾਂਗੇ। ਇਨੋ ਆਪਾਂ ਉਦੋਂ ਹੀ ਪਾਉਣੀ ਆ ਜਦੋਂ ਆਪਾਂ ਡੋਸੇ ਬਣਾਉਣੇ ਆ। ਇਨੋ ਪਾ ਕੇ ਬੈਟਰ ਨੂੰ ਆਪਾਂ ਰੱਖਣਾ ਨਹੀਂ ਹੈਗਾ। ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਜਿੱਦਾਂ ਮੈਂ ਇੱਥੇ ਇਨੋ ਪਾਈ ਆ, ਤੁਸੀਂ ਇਹਦੇ ਵਿੱਚ ਮਿੱਠਾ ਸੋਡਾ ਵੀ ਪਾ ਸਕਦੇ ਹੋਗੇ। ਮਿੱਠਾ ਸੋਡਾ ਤੁਸੀਂ ਅੱਧਾ ਚਮਚ ਲੈ ਸਕਦੇ ਹੋ, ਜਿਹੜਾ ਛੋਟਾ ਚਮਚ ਨਹੀਂ ਹੁੰਦਾ, ਉਹ ਅੱਧਾ ਚਮਚ ਲੈ ਸਕਦੇ ਹੋ। ਚੁੱਕਿਆ, ਇਹਦੇ ਹਲਕਾ ਜਿਹਾ ਘਿਓ ਲਾਵਾਂਗੇ। ਘਿਓ ਲਾਉਣ ਤੋਂ ਬਾਅਦ ਇਹ 'ਤੇ ਆਪਾਂ ਮਾਰਾਂਗੇ ਪਾਣੀ ਦੇ ਛਿੱਟੇ ਤੇ ਇੱਕ ਕਿਚਨ ਟਾਵਲ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ। ਇਹ ਪਾਣੀ ਪਾਉਣ ਦਾ ਇਹ ਮਕਸਦ ਹੁੰਦਾ ਵਾ, ਜਿਹੜਾ ਆਪਣੇ ਤਵੇ ਦਾ ਟੈਂਪਰੇਚਰ ਹੁੰਦਾ ਵਾ, ਉਹ ਥੋੜ੍ਹਾ ਘੱਟ ਹੋ ਜਾਂਦਾ ਵਾ। ਤੇ ਆਪਾਂ ਹੁਣ ਇਹ 'ਤੇ ਆਪਣਾ ਡੋਸਾ ਬੈਟਰ ਪਾਵਾਂਗੇ, ਦੋ ਕੜਛੀਆਂ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਜਿੱਧਰ ਨੂੰ ਆਪਾਂ ਇੱਕ ਡਾਇਰੈਕਸ਼ਨ ਦੇ ਵਿੱਚ ਹੀ ਉਹ ਕਰਨਾ, ਇਹਨੂੰ ਫੈਲਾਉਣਾ ਵਾ।
ਆ ਲਓ, ਡੋਸਾ ਆਪਾਂ ਫੈਲਾਤਾ ਤਵੇ ਤੇ। ਥੋੜਾ ਜਿਹਾ ਸਾਈਡਾਂ ਤੋਂ ਦੀ ਘਿਓ ਪਾ ਦਾਂਗੇ। ਘਿਓ, ਤੇਲ ਤੁਸੀਂ ਕੁਝ ਵੀ ਪਾ ਸਕਦੇ ਹੋ।
ਇਹ ਆਪਾਂ ਲਕੋ ਕੇ ਨਾਨੀ ਦਾ।
ਸਾਈਡਾਂ ਤੇ ਪਾ ਦਾਂਗੇ। ਆਹ ਦੇਖੋ, ਡੋਸਾ ਆਪਣਾ ਸਾਈਡਾਂ ਤੋਂ ਉੱਠਣ ਲੱਗ ਗਿਆ ਹੈ। ਜਦ ਇਹਦੇ 'ਚ ਐ ਬਰਾਊਨ ਬਰਾਊਨ ਚਿੱਤੀ ਜੀ ਆ ਜਾਵੇ ਨਾ, ਆਹ ਦੇਖੋ, ਸਾਈਡਾਂ ਤੋਂ ਆਪਣਾ ਡੋਸਾ ਉੱਠਣ ਲੱਗ ਗਿਆ ਹੈ। ਆਹ ਦੇਖੋ, ਆਪਣੇ ਡੋਸੇ ਦਾ ਕਲਰ ਕਿੰਨਾ ਵਧੀਆ ਆਇਆ, ਪੂਰਾ ਇੱਕਦਮ ਕ੍ਰਿਸਪੀ ਡੋਸਾ ਬਣਿਆ ਹੈ। ਆਹ ਦੇਖੋ, ਤੁਹਾਨੂੰ ਇਸ ਦੀ ਆਵਾਜ਼ ਤੋਂ ਹੀ ਪਤਾ ਲੱਗ ਰਿਹਾ ਹੈ, ਪੂਰਾ ਕਰਾਰਾ ਕ੍ਰਿਸਪੀ ਆਪਣਾ ਡੋਸਾ ਬਣ ਕੇ ਤਿਆਰ ਹੈ। ਆਹ ਦੇਖੋ, ਆਪਣਾ ਡੋਸਾ ਬਣ ਕੇ ਤਿਆਰ ਹੋ ਗਿਆ ਹੈ। ਅਸੀਂ ਇਹਨੂੰ ਇਹ ਚਟਣੀ ਦੇ ਨਾਲ ਸਰਵ ਕਰਾਂਗੇ। ਤੁਸੀਂ ਨਾਲ ਇਹਦੇ ਸਾਂਬਰ ਵੀ ਬਣਾ ਸਕਦੇ ਹੋ। ਜਿੱਦਾਂ ਮੈਂ ਇਹ ਪਲੇਨ ਡੋਸਾ ਬਣਾਇਆ ਵਾ, ਤੁਸੀਂ ਇਹਨੂੰ ਮਸਾਲਾ ਡੋਸਾ ਵੀ ਬਣਾ ਸਕਦੇ ਹੋ। ਤੁਸੀਂ ਇਹਦੇ ਵਿੱਚ ਆਲੂ ਵਗੈਰਾ ਭਰ ਕੇ ਮਸਾਲੇ ਡੋਸੇ 'ਚ ਉਹਨੂੰ ਕਨਵਰਟ। ਮੈਂ ਸਿਰਫ ਪਲੇਨ ਡੋਸਾ ਬਣਾਇਆ ਵਾਗਾ। ਪਲੀਜ਼ ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਨਾ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ। ਤਾਂ ਮਿਲਦੇ ਆ ਆਪਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ। Bye bye. ਸਾਰੇ ਡੋਸੇ ਦੇ ਵਿੱਚ ਚਿੱਤੀ ਆਉਣ ਲੱਗ ਗਈ ਆ।